ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਰਾਜੀ ਬਾਜੀ ਹੋਣਗੇ, ਸਾਰਿਆਂ ਦੇ ਘਰ ਪਰਿਵਾਰ ਜੋ ਹੈ ਬਹੁਤ ਵਧੀਆ ਹੋਏਗਾ। ਤਾਂ ਅੱਜ ਦੀ ਕਲਾਸ ਸਪੈਸ਼ਲ ਉਹਨਾਂ ਸਟੂਡੈਂਟ ਲਈ ਜਿਹੜੇ ਵੀ ਸਟੂਡੈਂਟ Punjab Police Constable 2025 ਦੇ ਵਿੱਚ, ਜਿਹੜਾ ਕਿ ਜੂਨ ਤੇ ਜੁਲਾਈ ਦੇ ਮਹੀਨੇ ਵਿੱਚ ਜਿਹੜਾ ਐਗਜ਼ਾਮ ਹੋਇਆ ਸੀ, ਉਹਨਾਂ ਦੇ ਵਿੱਚ ਜਿਹੜਾ ਹੈ ਐਗਜ਼ਾਮ ਦੇ ਕਰਾਏ ਸੀ ਤੇ ਉਹਨਾਂ ਜਿਹੜਾ ਹੈ ਸਕੋਰ ਕਾਰਡ ਜਿਹੜੇ ਹੈ ਆਊਟ ਹੋ ਚੁੱਕੇ ਆ। ਸਕੋਰ ਕਾਰਡ ਜਿਹੜੇ ਹੈ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਮੋਸਟਲੀ ਸਾਰੇ ਬੱਚਿਆਂ ਨੇ ਜਿਹੜੇ ਹੈ ਜਾ ਕੇ ਸਕੋਰ ਕਾਰਡ ਜਿਹੜੇ ਹੈ ਆਪਣੇ ਚੈੱਕ ਕਰ ਲਏ ਹੋਣਗੇ। ਬਟ ਇਸ ਵੀਡੀਓ ਦੇ ਵਿੱਚ, ਅੱਜ ਦੀ ਵੀਡੀਓ ਵਿੱਚ ਮੇਨ ਜੋ ਬੱਚਿਆਂ ਦੇ ਡਾਊਟ ਹੈ ਕਿ Normalisation ਕਿਵੇਂ ਹੋਈ, ਤਾਂ ਬਹੁਤ ਜ਼ਿਆਦਾ ਬੱਚਿਆਂ ਦਾ ਡਾਟਾ ਕਲੈਕਟ ਕਰਨ ਤੋਂ ਬਾਅਦ, ਬਹੁਤ ਸਾਰੇ ਬੱਚਿਆਂ ਦਾ ਜਿਹੜਾ ਹੈ ਡਾਟਾ ਕਲੈਕਟ ਕਰਨ ਤੋਂ ਬਾਅਦ ਇਹ ਜਿਹੜਾ ਹੈ ਵੀਡੀਓ ਬਣਾ ਰਹੇ ਹਾਂ। ਤਾਂ ਕਰਕੇ ਵੀਡੀਓ ਜਿਹੜੀ ਹੈ 2-3 ਘੰਟੇ ਆਲਰੇਡੀ ਲੇਟ ਹੈ। ਤਾਂ ਇਹਦੇ ਤੁਹਾਨੂੰ ਜਿਹੜਾ ਹੈ ਸਭ ਕੁਝ ਦੱਸਿਆ ਜਾਏਗਾ ਕਿ ਬੱਚਿਆਂ ਦੇ Normalisation ਤੋਂ ਬਾਅਦ ਕਿੰਨੇ ਮਾਰਕਸ ਜਿਹੜੇ ਵਧ ਰਹੇ ਆ, ਕਟ ਆਫ ਕਿੰਨੀ ਜਾਣ ਵਾਲੀ ਹੈ ਫਿਜ਼ੀਕਲ ਲਈ ਤੇ ਫਾਈਨਲ ਕਟ ਆਫ ਕਿੰਨੀ ਜਾ ਸਕਦੀ ਹੈ। ਦੇਖੋ, ਮੈਂ ਕੋਈ ਰੱਬ ਤਾਂ ਹਾਂ ਨਹੀਂ, ਬਟ ਸਿਰਫ ਇੱਕ ਬੱਚਿਆਂ ਦਾ ਆਈਡੀਆ ਲਗਾ ਕੇ, ਪਿਛਲੀ ਜੋ ਕਟ ਆਫ ਨੂੰ ਆਈਡੀਆ ਲਗਾ ਕੇ ਬੱਚਿਆਂ ਦੇ ਕਿੰਨੇ ਸਕੋਰ ਆ ਰਿਹਾ, ਉਹ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ। ਘੱਟੋ ਘੱਟ 30 ਤੋਂ 35 ਸਟੂਡੈਂਟ ਦਾ ਜਿਹੜਾ ਹੈ ਡਾਟਾ ਕਲੈਕਟ ਹੈ, ਉਹਦੇ ਵਿੱਚ ਜਿਹੜਾ ਹੈ ਮੈਂ ਤੁਹਾਨੂੰ ਇਹ ਵੀ ਦੱਸ ਦੂੰਗਾ ਕਿਹੜੀ ਡੇਟ ਨੂੰ ਕਿਸ ਸਟੂਡੈਂਟ ਦੇ ਹੈ ਕਿੰਨੇ ਜੋ ਹੈ ਮਾਰਕਸ ਜੋ ਹੈ ਵਧੇ ਹੈ। ਜਿੰਨੇ ਵੀ ਜੋ ਹੈ ਲਿਸਟ, ਜੋ ਡਾਟਾ ਮੇਰੇ ਕੋਲ ਆਇਆ, ਉਸ ਅਕੋਰਡਿੰਗ ਜਿਹੜਾ ਹੈ ਮੈਂ ਤੁਹਾਨੂੰ ਦੱਸ ਦਾਂਗਾ। ਤਾਂ ਵੀਡੀਓ ਥੋੜਾ ਜਿਹਾ ਧਿਆਨ ਨਾਲ ਸੁਣਨਾ ਤੇ ਜਿਹੜੇ ਬੱਚੇ ਜੁੜ ਰਹੇ ਹੋ ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰਨਗੇ, ਤਾਂ ਜੋ ਇਹੋ ਜਿਹੀ ਵੀਡੀਓ ਆਪ ਨੂੰ ਤੁਹਾਨੂੰ ਜਿਹੜੀਆਂ ਹੈ ਹੋਰ ਲਿਆ ਕੇ ਜੋ ਹੈ ਦਿੰਦੇ ਰਹੀਏ। ਤਾਂ ਸਭ ਤੋਂ ਪਹਿਲਾਂ, ਓਕੇ, ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਅੱਜ ਦੀ ਤਰੀਕ, ਯਾਨੀ ਕਿ 12 ਤਰੀਕ, 12 ਅਗਸਤ ਨੂੰ ਜਿਹੜਾ ਹੈ ਤੁਹਾਡਾ ਜਿਹੜਾ ਹੈ ਸਕੋਰ ਕਾਰਡ ਜਿਹੜੇ ਹੈ ਆਊਟ ਹੋਏ ਹੈ। ਵਾਪਸ ਆਓ, ਦੇਖੋ, ਅਗਰ ਮੈਂ Normalisation ਦੀ ਗੱਲ ਕਰਾਂ ਤਾਂ Normalisation ਵਿੱਚ 0 ਤੋਂ ਲੈ ਕੇ ਜਿੰਨੇ ਮੈਨੂੰ ਮੈਕਸਿਮਮ ਮਿਲੇ ਹੈ, 8 ਨੰਬਰ ਤੱਕ ਜਿਹੜੇ ਹੈ ਸਟੂਡੈਂਟ ਦੇ ਇਨਕਰੀਜ਼ ਹੋਏ। ਹੋ ਸਕਦਾ ਇਸ ਤੋਂ ਜ਼ਿਆਦਾ ਵੀ ਹੋਣ, ਬਟ ਜੋ ਮੇਰੇ ਕੋਲ ਕਲੈਕਟਿਵ ਡਾਟਾ ਜੋ ਹੈ ਹੋਇਆ ਹੈ, ਕਲੈਕਟ ਕੀਤਾ ਡਾਟਾ, ਉਹਦੇ ਵਿੱਚ ਜਿਹੜੇ ਹੈ ਇੰਨੇ ਹੀ ਮਾਰਕਸ ਜਿਹੜੇ ਹੈ ਲੋਕਾਂ ਦੇ ਜਿਹੜੇ ਹੈ, ਸਟੂਡੈਂਟ ਦੇ ਜਿਹੜੇ ਹੈ ਉਹ ਵਧੇ। ਤੁਹਾਡੇ ਕਿੰਨੇ ਵਧ ਰਿਹਾ, ਉਹ ਤੁਸੀਂ ਕਮੈਂਟ ਸੈਕਸ਼ਨ ਦੱਸਣਾ, ਕਿਉਂਕਿ ਦੇਖੋ ਸ਼ਿਫਟ ਜਿਹੜੀ ਹੈ ਉਹ ਸੇਮ ਸ਼ਿਫਟ ਨਹੀਂ ਸੀ। Normalisation ਤੋਂ ਬਾਅਦ ਬਹੁਤ ਸਾਰੇ ਬੱਚਿਆਂ ਦੇ ਨੰਬਰ ਜਿਹੜੇ ਹੈ, ਇੱਕ ਬੱਚੇ ਦੇ 0.25 ਵਧਿਆ, ਇੱਕ ਸਟੂਡੈਂਟ ਦੇ ਜਿਹੜੇ ਹੈ 8 ਨੰਬਰ ਹੀ ਵਧਿਆ, ਤਾਂ ਉਹਦੇ ਵਿੱਚ ਵਿੱਚ ਜਿਹੜੇ ਹੈ ਸਕੋਰ ਜਿਹੜੇ ਹੈ ਉਹ ਇਨਕਰੀਜ਼ ਹੋਏ ਹੈ। ਠੀਕ ਹੈ, ਮੈਂ ਅੱਗੇ ਵੀ ਇੱਕ ਵੀਡੀਓ ਬਣਾਈ ਸੀ ਜਿਹਨੇ ਦੱਸਿਆ ਸੀ ਕਿ Normalisation ਇਸ ਵਾਰ ਵੀ ਹੋਏਗੀ, ਕਿਉਂਕਿ ਇਸ ਵਾਰ ਜਿਹੜਾ ਹੈ ਜੀਕੇ ਕੰਪਿਊਟਰ ਦੇ ਵਿੱਚ ਜਿਹੜਾ ਹੈ ਹਰ ਇੱਕ ਪੇਪਰ ਦੇ ਵਿੱਚ ਜਿਹੜਾ ਹੈ ਡਿਫਰੈਂਸ਼ੀਏਸ਼ਨ ਜਿਹੜਾ ਹੈ ਅਲੱਗ-ਅਲੱਗ ਪੇਪਰ ਜਿਹੜਾ ਹੈ ਆਪਾਂ ਨੂੰ ਦੇਖਣ ਨੂੰ ਮਿਲੀ ਸੀ। ਕੁਝ ਸ਼ਿਫਟ ਜਿਹੜੀ ਹੈ ਇਹ ਜੀਕੇ ਤੇ ਕੰਪਿਊਟਰ ਈਜ਼ੀ ਆ ਗਿਆ ਸੀ, ਕੁਝ ਸ਼ਿਫਟ ਜੀਕੇ ਤੇ ਕੰਪਿਊਟਰ ਜਿਹੜਾ ਹੈ ਥੋੜਾ ਜਿਹਾ ਟਫ ਆ ਗਿਆ ਸੀ। ਤਾਂ Normalisation ਦੇ ਵਿੱਚ ਅਗਰ ਮੈਂ ਗੱਲ ਕਰਾਂ, ਤੁਹਾਨੂੰ ਦੱਸ ਹੀ ਦਿੰਨੇ ਆ ਕਿ ਕਿੰਨੇ ਕਿੰਨੇ ਮਾਰਕ ਜਿਹੜੇ ਹੈ ਉਹ ਇਨਕਰੀਜ਼ ਹੋਏ ਆ। ਕੁਝ ਬੱਚਿਆਂ ਦਾ ਡਾਟਾ ਦੱਸ ਦਿੰਨੇ ਆ। ਤਾਂ ਜਿਹੜੇ 21 ਜੂਨ ਵਾਲੇ ਸੀ, 21 ਜੂਨ ਇਹ ਸ਼ਿਫਟ ਹੋਈ ਸੀ, ਉਹਦੇ ਵਿੱਚ ਹੈ ਇੱਕ ਸਟੂਡੈਂਟ ਦੇ 71 ਮਾਰਕਸ ਸੀ, ਉਹਦੇ 80 ਹੋਏ ਆ। 71 ਮਾਰਕਸ ਸੀ, 80 ਹੋਏ ਆ, ਤਾਂ ਮਤਲਬ 7 ਨੰਬਰ ਜਿਹੜੇ ਹੈ ਇਨਕਰੀਜ਼ ਹੋਏ ਆ। ਫਿਰ 14 ਜੂਨ ਵਾਲੇ ਸੀ, 14 ਜੂਨ ਵਿੱਚ 75 ਨੰਬਰ ਸੀ, 77 ਹੋਏ ਆ ਸਟੂਡੈਂਟ ਦੇ, ਯਾਨੀ ਕਿ 2 ਨੰਬਰ ਜਿਹੜੇ ਹੈ ਇਨਕਰੀਜ਼ ਹੋਏ ਆ। 13 ਜੂਨ ਵਾਲੇ ਵੀ ਸੀ, 13 ਜੂਨ ਵਾਲੇ ਜਿਹੜੇ ਹੈ 68 ਤੋਂ 70 ਹੋਏ, ਯਾਨੀ ਕਿ 2 ਨੰਬਰ ਜਿਹੜੇ ਹੈ ਉਹ ਇਨਕਰੀਜ਼ ਹੋਏ ਹੈ। 15 ਜੂਨ ਵਾਲੇ ਵੀ ਸੀ ਜਿਹੜੇ ਕਿ 71 ਤੋਂ 76 ਨੰਬਰ ਜਿਹੜੇ ਹੈ ਉਹ ਇਨਕਰੀਜ਼ ਹੋਏ। ਇਹਦੇ ਵਿੱਚ ਨੋਰਮਲਾਈਜੇਸ਼ਨ ਇੱਕ ਨੰਬਰ, ਵੈਸੇ ਵੀ ਨੋਰਮਲਾਈਜੇਸ਼ਨ ਵੀ ਵਧੇ ਹੈ ਤੇ ਇਸ ਸ਼ਿਫਟ ਦੇ ਵਿੱਚ ਜਿਹੜਾ ਹੈ, ਜਿੱਥੋਂ ਤੱਕ ਮੈਨੂੰ ਯਾਦ ਆ ਰਿਹਾ ਹੈ, ਇਸ ਸ਼ਿਫਟ ਦੇ ਵਿੱਚ ਇੱਕ ਦੋ ਆਬਜੈਕਸ਼ਨ ਵੀ ਸੀ, ਉਹਦੇ ਨੰਬਰ ਵੀ ਜਿਹੜੇ ਹੈ ਇਨਕਰੀਜ਼ ਹੋਏ ਹੈ, 71 ਤੋਂ 76 ਗਏ, ਯਾਨੀ ਕਿ 5 ਨੰਬਰ ਜਿਹੜੇ ਹੈ ਉਹ ਇਨਕਰੀਜ਼ ਹੋਏ ਹੈ। 3 ਜੁਲਾਈ ਦੀ ਗੱਲ ਕਰੀਏ, 3 ਜੁਲਾਈ ਦੇ ਵਿੱਚ ਜਿਹੜੇ ਹੈ, ਜੁਲਾਈ ਸੀ, ਸੌਰੀ, ਇਹ ਮਈ ਦੇ ਹੈ, ਇਹ ਜਿਹੜੇ ਹੈ ਜੂਨ ਦੇ ਡਾਟਾ ਹੈ, ਜੁਲਾਈ ਵਿੱਚ ਐਗਜ਼ਾਮ ਨਹੀਂ ਸੀ, ਤਾਂ ਇਹ ਕਿਹੜਾ ਹੈ ਜੂਨ ਦੇ ਵਿੱਚ। ਤਾਂ 3 ਜੂਨ ਨੂੰ ਜਿਹੜੇ ਹੈ ਉਹ ਹੋਏ ਹੈ 70 ਤੋਂ 74, ਯਾਨੀ ਕਿ 4 ਨੰਬਰ ਵਧੇ ਹੈ। 18 ਜੁਲਾਈ ਨੂੰ, ਸੌਰੀ, 18 ਜੂਨ ਨੂੰ ਜਿਹੜੇ ਪੇਪਰ ਹੋਏ, 18 ਜੂਨ ਨੂੰ ਜਿਹੜੇ ਹੈ ਉਹ ਹੋਏ 71 ਤੋਂ 76 ਦੇ ਵਿੱਚ, ਯਾਨੀ ਕਿ 5 ਨੰਬਰ ਜਿਹੜੇ ਹੈ ਇਨਕਰੀਜ਼ ਹੋਏ ਆ। 8 ਜੂਨ ਨੂੰ 73.5 ਗਏ ਆ, ਯਾਨੀ ਕਿ 4.5 ਨੰਬਰ ਜਿਹੜੇ ਹੈ ਇਨਕਰੀਜ਼ ਹੋਏ ਆ। ਇੱਕ ਹੋਰ ਸ਼ਿਫਟ ਸੀ, ਉਹਦੇ ਵਿੱਚ ਜਿਹੜੇ ਹੈ 8 ਨੰਬਰ ਇਨਕਰੀਜ਼ ਹੋਏ ਆ। ਇੱਕ ਹੋਰ ਸ਼ਿਫਟ ਸੀ ਜਿਹਦੇ 4.5 ਨੰਬਰ ਇਨਕਰੀਜ਼ ਹੋਏ ਆ ਬੱਚਿਆਂ ਦੇ। ਤਾਂ ਇਹ ਦੇਖੋ, ਇੱਕ ਬੱਚੇ ਦੇ ਜਿਹੜੇ ਹੈ 0.25 ਵੀ ਇਨਕਰੀਜ਼ ਹੋਏ ਆ। ਤਾਂ ਇਹ ਸਾਰਾ ਡਾਟਾ ਦੇਖਦੇ ਹੋਏ ਨੋਰਮਲਾਈਜੇਸ਼ਨ ਵਿੱਚ ਐਕਚੁਅਲ ਜਿਹੜੇ ਨੰਬਰ ਵਧਿਆ, ਕਿਸੇ ਇੱਕ ਬੱਚੇ ਦੇ ਨੰਬਰ ਸਕੋਰ ਜਿਹੜੇ ਹੈ ਜੋ ਮੈਨੂੰ ਵੇਖਣ ਨੂੰ ਮਿਲੇ, 0, ਇੱਕ ਵੀ ਨੰਬਰ ਨਾ ਵਧਿਆ, ਉਹ ਬੱਚਾ ਨਹੀਂ ਮਿਲਿਆ, 0.25 ਵਾਲੇ ਤਾਂ ਹੈ। ਤਾਂ ਮਤਲਬ ਇਸ ਤੋਂ ਲੈ ਕੇ 8 ਨੰਬਰ ਤੱਕ ਜਿਹੜੇ ਹੈ ਮੈਨੂੰ ਜਿਹੜਾ ਹੈ ਡਾਟਾ ਜਿਹੜਾ ਹੈ ਕਲੈਕਟ ਹੋਇਆ। ਜੋ ਮੇਰੇ ਕੋਲ ਡਾਟਾ ਆਇਆ ਉਹ ਇਹ ਡਾਟਾ ਹੈ। ਹੋ ਸਕਦਾ ਹੈ ਥੋੜਾ ਬਹੁਤ ਡਾਟਾ ਜਿਹੜਾ ਹੈ ਇੱਧਰ ਉੱਧਰ ਹੋ ਸਕਦਾ ਹੈ, ਬਟ ਕੋਈ ਵੱਡੀ ਗੱਲ ਨਹੀਂ ਹੈ। ਬਟ ਤੁਸੀਂ ਤਾਂ ਜਿਹੜਾ ਹੈ ਇਹ ਦੇਖਣਾ ਚਾਹੁੰਦੇ ਹੋ ਕਿ ਬੱਚਿਆਂ ਦੇ ਸਕੋਰ ਕਿੰਨੇ ਜੋ ਹੈ ਇਨਕਰੀਜ਼ ਹੋ ਰਿਹਾ। ਮੇਰੇ ਨਾਲੋਂ ਜ਼ਿਆਦਾ ਜਾਣਕਾਰ ਜਿਹੜੇ ਹੈ ਤੁਸੀਂ ਖੁਦ ਸਟੂਡੈਂਟ ਹੋ, ਤੁਹਾਡੇ ਸਟੂਡੈਂਟ ਜਿਹੜੇ ਹੈ ਜ਼ਿਆਦਾ ਜਾਣਕਾਰ ਹੋਣਗੇ। ਮੈਂ ਤਾਂ ਆਪਦੇ ਪਿੰਡ ਦੇ ਵਿੱਚ ਜਾਂ ਜਿਹੜੇ ਮੇਰੇ ਸਟੂਡੈਂਟ ਸੀ ਉਹਨਾਂ ਕੋਲ ਜਿਹੜਾ ਹੈ ਇਹ ਡਾਟਾ ਕਲੈਕਟ ਕੀਤਾ ਹੈ, ਤੇ ਉਸ ਡਾਟਾ ਵਿੱਚ ਮੇਰੇ ਨਾਲ ਦੇ ਕੁਝ ਦੋਸਤਾਂ ਨੇ ਬਹੁਤ ਹੈਲਪ ਕੀਤੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਹੈ ਇੰਨਾ ਜਿਹੜਾ ਆਪਣੇ ਕੋਲ ਡਾਟਾ ਜਿਹੜਾ ਹੈ ਇਹ ਦੇਖਣ ਨੂੰ ਮਿਲਿਆ। ਹੁਣ ਅਗਰ ਆਪਾਂ ਜਿਹੜਾ ਤੁਹਾਡਾ ਸਭ ਤੋਂ ਵੱਡਾ ਡਾਊਟ ਹੈ ਕਟ ਆਫ ਦਾ, ਤਾਂ ਮੈਂ ਕਟ ਆਫ ਜਿਹੜੀ ਹੈ ਇੱਕ ਬਣਾ ਰਿਹਾ ਫਿਜ਼ੀਕਲ ਲਈ ਕਟ ਆਫ। ਫਿਰ ਤੋਂ ਦੱਸ ਰਿਹਾ ਕਿ ਇਹ ਸਿਰਫ ਐਕਸਪੈਕਟਡ ਕਟ ਆਫ ਹੈ ਕਿ ਇੰਨੀ ਜਾ ਸਕਦੀ ਹੈ ਫਿਜ਼ੀਕਲ ਕਟ ਆਫ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਨੰਬਰ ਹੈ ਉਹ 70 ਤੋਂ 75 ਦੇ ਵਿੱਚ ਬਹੁਤ ਬੱਚੇ ਹੈ, ਬਹੁਤ ਜ਼ਿਆਦਾ ਬੱਚੇ ਜਿਹੜੇ ਹੈ 70 ਤੋਂ 75 ਵਾਲੇ ਹੈ। 75 ਤੋਂ 80 ਵਾਲੇ ਬੱਚੇ ਵੀ ਹੈ, ਬਟ 70 ਤੋਂ 75 ਜਿੰਨੇ ਨਹੀਂ ਹੈ। 80 ਤੋਂ ਉੱਪਰ ਵਾਲੇ ਤਾਂ ਬਹੁਤ ਘੱਟ ਹੈ, ਘੱਟ ਮਤਲਬ ਕਿ ਉਹਨਾਂ 75 ਤੋਂ 80 ਨਾਲੋਂ ਵੀ ਬਹੁਤ ਘੱਟ ਹੈ। ਤਾਂ ਫਿਜ਼ੀਕਲ ਕਟ ਆਫ ਲਈ ਤੇ ਓਵਰਆਲ ਜਿਹੜੀ ਹੈ, ਮੈਂ ਸਿਰਫ ਔਰ ਸਿਰਫ ਜਿਹੜੀ ਹੈ ਆਪਣੇ ਆਰਮਡ ਕੈਡਰ ਦੀ ਗੱਲ ਕਰ ਰਿਹਾ, ਡਿਸਟ੍ਰਿਕਟ ਕੈਡਰ ਦੀ ਗੱਲ ਨਹੀਂ ਕਰ ਰਿਹਾ, ਆਰਮਡ ਕੈਡਰ ਫਾਈਨਲ ਸਿਲੈਕਸ਼ਨ ਲਈ ਹਨਾ, ਸਿਲੈਕਸ਼ਨ ਕਟ ਆਫ, ਇਹ ਦੋਨਾਂ ਦੀ ਗੱਲ ਕਰਾਂਗੇ। ਤੇ ਇੱਥੇ ਆਪਾਂ ਲਿਖ ਲੈਂਦੇ ਹਾਂ ਕੈਟਾਗਰੀ, ਹਨਾ। ਤਾਂ ਕੈਟਾਗਰੀ ਕਿਹੜੀ, ਕੈਟਾਗਰੀ ਵਾਈਜ਼ ਜਿਹੜੇ ਹੈ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਤਾਂ ਧਿਆਨ ਦੇਣਾ, ਸਭ ਤੋਂ ਪਹਿਲਾਂ ਕੈਟਾਗਰੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਸਭ ਤੋਂ ਪਹਿਲਾਂ ਲਿਖਾਂਗੇ, ਜਾਂ ਫਿਰ ਅਨਰਿਜ਼ਰਵਡ ਕੈਟਾਗਰੀ ਜਿਹੜੀ ਹੈ ਉਹਦੀ ਗੱਲ ਕਰੀਏ ਤਾਂ ਫਿਜ਼ੀਕਲੀ ਕਟ ਆਫ ਜੇ ਹੈ, ਜੇਕਰ ਤੁਹਾਡੇ ਜਿਹੜੇ ਹੈ 74 ਤੋਂ ਲੈ ਕੇ 76 ਦੇ ਵਿੱਚ ਵਿੱਚ ਨੰਬਰ ਹੈ ਅਗਰ ਜਾਂ ਇਸ ਤੋਂ ਉੱਪਰ ਹੈ, ਤਾਂ ਮੇਰੇ ਅਕੋਰਡਿੰਗ ਕਟ ਆਫ ਜਿਹੜੀ ਹੈ ਫਿਜ਼ੀਕਲ ਲਈ ਤੁਹਾਨੂੰ ਜਿਹੜਾ ਹੈ ਬੁਲਾਇਆ ਜਾਏਗਾ। ਇਹ 73 ਵੀ ਹੋ ਸਕਦਾ, ਬਟ ਮੇਰੇ ਅਕੋਰਡਿੰਗ ਜਿਹੜੇ ਹੈ 74 ਤੋਂ 76 ਦੇ ਵਿੱਚ ਵਿੱਚ ਅਗਰ ਨੰਬਰ ਹੈ, ਇਸ ਤੋਂ ਜ਼ਿਆਦਾ ਜ਼ਰੂਰ ਹੋ ਸਕਦਾ, ਘੱਟ ਹੋਣ ਦੇ ਚਾਂਸ ਬਹੁਤ ਘੱਟ ਹੈ। ਤਾਂ ਇਹ ਜਿਹੜੇ ਹੈ 73 ਤੋਂ 76 ਜਿਹੜੇ ਹੈ ਇੰਨੀ ਫਿਜ਼ੀਕਲੀ ਕਟ ਆਫ ਜਿਹੜੀ ਹੈ ਜਾ ਸਕਦੀ ਹੈ। ਬਟ ਅਗਰ ਆਪਾਂ ਫਾਈਨਲ ਸਿਲੈਕਸ਼ਨ ਦੀ ਗੱਲ ਕਰੀਏ, ਫਾਈਨਲ ਸਿਲੈਕਸ਼ਨ ਤੇ ਜਿਹੜਾ ਹੈ ਅਗਰ ਇੰਨੇ ਮਾਰਕਸ ਤੁਹਾਡੇ ਆ ਰਹੇ ਹੈ, ਫਿਜ਼ੀਕਲ ਤੁਸੀਂ ਕਲੀਅਰ ਕਰ ਜਾਂਦੇ ਹੋ, ਤਾਂ ਤੁਹਾਡੇ ਚਾਂਸਸ ਹੈ, ਅਗਰ 81 ਤੋਂ ਉੱਪਰ ਹੈ ਤਾਂ ਬਹੁਤ ਅੱਛੇ ਚਾਂਸਸ ਹੈ, ਬਹੁਤ ਵਧੀਆ ਚਾਂਸਸ ਹੈ ਤੁਹਾਡੇ ਜਿਹੜੇ ਹੈ ਫਾਈਨਲ ਸਿਲੈਕਸ਼ਨ ਹੁੰਦੇ। ਫਿਰ ਅਗਰ ਆਪਾਂ ਉਸ ਤੋਂ ਬਾਅਦ ਗੱਲ ਕਰੀਏ OBC category ਦੀ, OBC student, ਮੈਂ ਇੱਕ ਚੀਜ਼ ਹੋਰ ਦੱਸ ਰਿਹਾ, ਜਨਰਲ ਤੇ OBC ਦੇ ਵਿੱਚ ਐਸ ਪਰ ਕੱਟ ਆਫ ਵਿੱਚ ਕੋਈ ਫਰਕ ਨਹੀਂ, ਕੋਈ ਇੱਕ ਦੋ ਨੰਬਰ ਦਾ ਫਰਕ ਰਹਿਣ ਵਾਲਾ। ਕਿਉਂ? ਕਿਉਂਕਿ ਬਹੁਤ ਸਾਰੇ OBC ਵਾਲੇ ਬੱਚੇ ਜਿਹੜੇ ਹੈ ਉਹ 71 ਤੋਂ 75 ਦੇ ਵਿੱਚ ਆ ਰਹੇ ਹੈ। 71 ਤੋਂ 75 ਦੇ ਵਿੱਚ OBC ਵਾਲਾ ਬੱਚਾ ਬਹੁਤ ਜ਼ਿਆਦਾ ਬੈਠਾ ਹੈ। ਤਾਂ ਫਿਜ਼ੀਕਲੀ ਕੱਟ ਆਫ ਦੀ ਅਗਰ ਮੈਂ ਗੱਲ ਕਰਾਂ ਤਾਂ ਇੱਥੇ ਲਿਖ ਲਓ 71 ਤੋਂ 72 ਦੇ ਵਿੱਚ ਜਿਹੜੀ ਹੈ ਫਿਜ਼ੀਕਲੀ ਕੱਟ ਆਫ ਜਾਣ ਵਾਲੀ ਹੈ। ਸਿਲੈਕਸ਼ਨ ਦੀ ਕੱਟ ਆਫ ਦੀ ਗੱਲ ਕਰੀਏ ਤਾਂ ਅਗਰ ਤੁਹਾਡੇ ਨੰਬਰ 75 ਤੋਂ ਲੈ ਕੇ 77 ਤੱਕ ਇੰਨੀ ਜਿਹੜੀ ਹੈ ਕੱਟ ਆਫ ਜਾ ਸਕਦੀ ਹੈ। ਅਗਰ ਤੁਹਾਡੇ 78 ਤੋਂ 79 ਹੈ ਤਾਂ ਤੁਹਾਡੇ ਚਾਂਸਸ ਹੋ ਸਕਦੇ ਹੈ, ਬਹੁਤ ਵਧੀਆ ਚਾਂਸਸ ਹੈ। ਠੀਕ ਹੈ, ਸਾਰਾ ਡਾਟਾ ਐਨਾਲਾਈਜ਼ ਕਰਨ ਤੋਂ ਬਾਅਦ ਇੱਕ ਦੋ ਨੰਬਰ ਇੱਧਰ ਉੱਧਰ ਹੋ ਸਕਦਾ ਹੈ ਨਾ, ਇਨਸਾਨ ਗਲਤੀਆਂ ਤੋਂ ਪੁਤਲਾ, ਕੋਈ ਵੱਡੀ ਗੱਲ ਨਹੀਂ। ਉਸ ਤੋਂ ਬਾਅਦ OBC ਤੋਂ ਬਾਅਦ ਅਗਰ ਤੁਹਾਡੀ SC RO, ਅਗਰ ਤੁਹਾਡੀ SC RO ਹੋ ਤਾਂ ਤੁਹਾਡੀ ਜਿਹੜੀ ਕੱਟ ਆਫ ਜਿਹੜੀ ਹੈ ਇਹ ਜਾਣ ਵਾਲੀ ਹੈ ਫਿਜ਼ੀਕਲੀ ਜੇ ਤੁਹਾਨੂੰ ਕੋਲ ਆਏਗੀ, ਉਹ ਆਏਗੀ 78 ਤੋਂ 70 ਦੇ ਵਿੱਚ ਵਿੱਚ ਜਿਹੜੀ ਹੈ ਫਿਜ਼ੀਕਲੀ ਕੋਲ ਆਏਗੀ। ਗਰਲਸ ਦੀ ਮੈਂ ਅਜੇ ਗੱਲ ਨਹੀਂ ਕਰ ਰਿਹਾ, ਸਿਰਫ ਬੋਇਜ਼ ਦੀ ਕੈਟਾਗਰੀ, ਬੋਇਜ਼ ਦੀ ਗੱਲ ਕਰ ਰਿਹਾ, ਸਿਰਫ ਬੋਇਜ਼ ਦੀ ਗੱਲ ਕਰ ਰਿਹਾ। ਠੀਕ ਹੈ, ਅਗਰ ਇੱਥੇ ਆਪਾਂ ਨਾਲ ਗਰਲਸ ਹੀ ਬਣਾ ਦੀ ਫਿਜ਼ੀਕਲੀ, ਤਾਂ ਗਰਲਸ ਦੀ ਜਿਹੜੀ ਕੱਟ ਆਫ ਹੈ ਹਰ ਜਿਹੜੇ ਹੈ ਦੋ ਦੋ ਨੰਬਰ ਜਿਹੜੇ ਹੈ ਮਾਈਨਸ ਕਰਦੇ ਰਹਿਣਾ, ਤਾਂ ਮਤਲਬ ਫਿਜ਼ੀਕਲੀ ਜਨਰਲ ਦੀ ਜੇ ਕੁੜੀਆਂ ਦੀ ਗੱਲ ਕਰੀਏ ਤਾਂ 70 ਤੋਂ 72 ਦੇ ਵਿੱਚ ਜਿਹੜੇ ਹੈ ਫਿਜ਼ੀਕਲੀ ਜਿਹੜੀ ਹੈ 68 ਵੀ ਜਾ ਸਕਦੀ ਹੈ। ਗਰਲਸ ਦੇ ਮਾਮਲੇ 'ਚ 68 ਜਾ ਸਕਦੀ ਹੈ। ਤੇ ਸਿਲੈਕਸ਼ਨ ਦੀ ਅਗਰ ਆਪਾਂ ਗੱਲ ਕਰੀਏ ਜਨਰਲ ਦੇ ਵਿੱਚ, ਅਗਰ ਤੁਹਾਡੇ 74 ਤੋਂ 76 ਨੰਬਰ ਹੈ ਤਾਂ ਜਨਰਲ ਦੀ ਕੁੜੀਆਂ ਦੀ ਜਿਹੜਾ ਹੈ ਇਹਦੇ ਵਿੱਚ ਨਾਮ ਜਿਹੜਾ ਹੈ ਆ ਸਕਦਾ ਹੈ ਗਰਲਸ। ਫਿਰ OBC category ਦੇ ਵਿੱਚ 71 ਤੋਂ 72 ਜਿਹੜੇ ਹੈ ਫਿਜ਼ੀਕਲੀ, ਅਗਰ ਕੁੜੀਆਂ ਦੀ ਗੱਲ ਕਰੀਏ ਤਾਂ ਕੁੜੀਆਂ ਦੇ ਵਿੱਚ ਜਿਹੜਾ ਹੈ 66 ਤੋਂ 68 ਦੇ ਵਿੱਚ ਜਿਹੜਾ ਹੈ ਫਿਜ਼ੀਕਲੀ ਜਾਏਗਾ, ਜਾ ਸਕਦਾ ਹੈ। ਗਰਲਸ ਜਿਹੜਾ ਹੈ ਇਹਦੇ ਵਿੱਚ ਸਿਲੈਕਸ਼ਨ ਕੱਟ ਆਫ ਦੇ ਵਿੱਚ 75 70 ਤਾਂ ਮੰਨ ਕੇ ਚੱਲੋ, ਇਹਦੇ ਵਿੱਚ ਜਾਏਗਾ ਸਿਲੈਕਸ਼ਨ ਕੱਟ ਆਫ ਦੇ ਵਿੱਚ 72 ਤੋਂ 74 ਦੇ ਵਿੱਚ ਇੰਨੇ ਜਾਏ। SC RO ਦੀ ਗੱਲ ਕਰੀਏ 68 ਤੋਂ 70, ਅਗਰ ਕੁੜੀ ਗਰਲਸ ਦੀ ਗੱਲ ਕਰੀਏ ਤਾਂ ਇਹ ਜਿਹੜੀ ਹੈ 63 ਤੋਂ 65 ਦੇ ਵਿੱਚ ਵਿੱਚ ਜਾ ਸਕਦੀ ਹੈ ਕੱਟ ਆਫ। ਠੀਕ ਹੈ, ਗਰਲਸ ਦਾ ਡਾਟਾ ਮੇਰੇ ਕੋਲ ਬਹੁਤ ਘੱਟ ਆਇਆ ਤਾਂ ਇਹ ਕੱਟ ਆਫ ਘੱਟ ਵੀ ਜਾ ਸਕਦੀ ਹੈ, ਇਹਦੇ ਤੇ ਮੈਂ ਇੰਨਾ ਸ਼ੋਰ ਨਹੀਂ ਹਾਂ, ਬਟ ਇਹਦੇ ਤੇ ਥੋੜੀ ਬਹੁਤ ਸ਼ੋਰਟ ਮੈਂ ਦਿਖਾ ਸਕਦਾ ਹਾਂ 60-70% ਦੀ। ਗਰਲਸ ਦੇ ਮਾਮਲੇ ਮੈਂ 40-50% ਸ਼ੋਰਟ ਹੀ ਦਿਖਾ ਸਕਦਾ ਹਾਂ, ਕਿਉਂਕਿ ਗਰਲਸ ਦਾ ਡਾਟਾ ਜਿਹੜਾ ਹੈ ਸਿਰਫ ਔਰ ਸਿਰਫ 3 ਕੇ 4 ਗਰਲਸ ਦਾ ਡਾਟਾ ਜਿਹੜਾ ਹੈ ਉਹ ਮਿਲਿਆ ਉਹਦੇ ਅਕੋਰਡਿੰਗ। ਠੀਕ ਹੈ, ਤਾਂ ਸਿਲੈਕਸ਼ਨ ਕੱਟ ਆਫ ਦੀ ਗੱਲ ਕਰੀਏ ਤਾਂ ਫਾਈਨਲ ਸਿਲੈਕਸ਼ਨ ਵਿੱਚ SC RO ਦੇ ਵਿੱਚ ਜੇਕਰ ਤੁਹਾਡੇ ਨੰਬਰ 72 ਤੋਂ 74 ਦੇ ਵਿੱਚ ਵਿੱਚ ਜਿਹੜੀ ਹੈ ਕੱਟ ਆਫ ਜਾ ਸਕਦੀ ਹੈ। ਅਗਰ ਗਰਲਸ ਦੀ ਗੱਲ ਕਰੀਏ ਤਾਂ ਗਰਲਸ ਦੇ ਵਿੱਚ 68 ਤੋਂ 70 ਦੇ ਵਿੱਚ ਵਿੱਚ ਜਿਹੜੀ ਹੈ ਇਹ ਕੱਟ ਆਫ ਰਹਿ ਸਕਦੀ ਹੈ। ਫਿਰ ਅਗਰ ਆਪਾਂ SC MB ਦੀ ਗੱਲ ਕਰੀਏ ਤੇ ਇੱਕ ਐਕਸ ਸਰਵਿਸਮੈਨ ਦੀ ਗੱਲ ਕਰ ਲੈਂਦੇ। ਐਕਸ ਸਰਵਿਸਮੈਨ ਜਿਹੜੇ ਤਾਂ ਡਿਪੈਂਡੈਂਟ ਹੈ, ਐਕਸ ਸਰਵਿਸਮੈਨ ਜਿਹੜੇ ਡਿਪੈਂਡੈਂਟ ਹੈ ਉਹ ਤਾਂ ਇਹਨੂੰ ਭੁੱਲ ਹੀ ਜਾਣ। ਉਹ ਐਕਸ ਸਰਵਿਸਮੈਨ ਇਹਦੇ ਵਿੱਚ ਸਿਰਫ ਔਰ ਸਿਰਫ ਮੈਂ ਸੈਲਫ ਦੀ ਗੱਲ ਕਰ ਰਿਹਾ, ਡਿਪੈਂਡੈਂਟ ਦਾ ਇਹਨਾਂ ਵਿੱਚ ਨਾਮ ਆਣਾ ਬਹੁਤ ਔਖਾ ਹੈ, ਉਹ ਇਹਨਾਂ ਵਿੱਚ ਜਾਣਗੇ। ਅਗਰ ਤੁਸੀਂ ਐਕਸ ਸਰਵਿਸਮੈਨ OBC ਭਰਿਆ ਤਾਂ OBC ਜਾਓਗੇ, ਐਕਸ ਸਰਵਿਸਮੈਨ SC ਭਰਿਆ ਤਾਂ SC ਜਾਓਗੇ ਜੇ ਡਿਪੈਂਡੈਂਟ ਹੋ। ਸੈਲਫ ਵਾਲਿਆਂ ਦੀ ਵੀ ਗੱਲ ਕਰਾਂਗੇ। SC MB ਦੀ ਗੱਲ ਕਰੀਏ ਤਾਂ ਇਹਦੀ ਕੱਟ ਹੋਰ ਜਿਹੜੀ ਹੈ ਡਾਊਨ ਕਰ ਦਿਓ, ਮਤਲਬ ਦੋ ਦੋ ਨੰਬਰ ਜਿਹੜੀ, ਤਿੰਨ ਤਿੰਨ ਨੰਬਰ ਜਿਹੜੀ ਹੈ ਇਹ 62 ਤੋਂ 64 ਦੇ ਵਿੱਚ ਵਿੱਚ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਗਰਲਸ ਦੀ ਗੱਲ ਕਰੀਏ ਤਾਂ ਹੋ ਸਕਦਾ ਹੈ 60 ਦੇ ਆਸ-ਪਾਸ ਵੀ ਦੇਖਣ ਨੂੰ ਮਿਲੇ।
ਉਹੀ ਸਿਲੈਕਸ਼ਨ ਕਟ ਆਫ ਦੇ ਵਿੱਚ 66 ਤੋਂ 68 ਤੋਂ 70 ਜਾਂ ਫਿਰ 66 ਤੋਂ 70 ਲਿਖ ਲਓ, ਕਿਉਂਕਿ ਇਹਨਾਂ SC MB category ਦੇ ਵਿੱਚ ਕਟ ਆਫ ਜਿਹੜੀ ਹੈ ਘੱਟ ਜਾ ਸਕਦੀ ਹੈ, ਤਾਂ ਇਹ 66 ਤੋਂ 70 ਇੰਨੇ ਨੰਬਰ। ਗਰਲਸ ਦੀ ਗੱਲ ਕਰ ਲਓ ਤਾਂ ਇਹ ਜਿਹੜਾ ਹੈ 62 ਤੋਂ 64 ਨੰਬਰ ਦੇ ਵਿੱਚ ਵਿੱਚ ਜਾਂ ਫਿਰ 65 ਨੰਬਰ ਦੇ ਵਿੱਚ ਜਿਹੜੀ ਹੈ ਫਾਈਨਲ ਸਿਲੈਕਸ਼ਨ ਹੋ ਸਕਦੀ ਹੈ। ਹੁਣ ਤੁਸੀਂ ਦੱਸੋ ਕਿ ਤੁਹਾਡੇ ਮਾਰਕਸ ਕਿੰਨੇ ਬਣ ਰਹੇ ਆ। ਐਕਸ ਸਰਵਿਸਮੈਨ ਦੀ ਗੱਲ ਕਰਾਂ, ਐਕਸ ਸਰਵਿਸਮੈਨ ਦਾ ਸਿਰਫ ਔਰ ਸਿਰਫ ਕੁਐਸਚਨ ਮਾਰਕ ਲਿਖੋ, ਕਿਉਂਕਿ ਐਕਸ ਸਰਵਿਸਮੈਨ ਦੀ ਕਟ ਆਫ ਜਿਹੜੀ ਹੈ ਫਿਜ਼ੀਕਲ ਲਈ ਜਿਹੜੀ ਹੋ ਸਕਦੀ ਹੈ 45 ਚਲੀ ਜਾਏ, 50 ਚਲੀ ਜਾਏ, ਇੱਥੇ ਤੱਕ ਸਿਰਫ ਸੈਲਫ ਦੀ ਇੰਨੀ ਜਿਹੜੀ ਹੈ ਕਟ ਆਫ ਜਾ ਸਕਦੀ ਹੈ, ਹੋ ਸਕਦਾ 55 ਵੀ ਚਲੀ ਜਾਏ। ਸਿਰਫ ਦੋ ਸਟੂਡੈਂਟ ਐਕਸ ਸਰਵਿਸਮੈਨ, ਉਹ ਵੀ ਤਿੰਨ ਸਟੂਡੈਂਟ ਐਕਸ ਸਰਵਿਸਮੈਨ ਜਿਹੜੇ ਡਿਪੈਂਡੈਂਟ ਦੇ ਜਿਹੜਾ ਹੈ ਡਾਟਾ ਮਿਲਿਆ, ਉਹ ਡਿਪੈਂਡੈਂਟ ਦੇ ਨੰਬਰ ਜਿਹੜੇ ਹੈ 70 ਦੇ ਆਸ-ਪਾਸ ਬਣ ਰਿਹਾ, ਬਟ ਸੈਲਫ ਵਾਲੇ ਜਿਹੜੇ ਹੈ ਉਹਦਾ ਮੇਰੇ ਕੋਲ ਕੋਈ ਵੀ ਡਾਟਾ ਨਹੀਂ ਸੀ, ਇਸ ਕਰਕੇ ਮੈਂ ਸ਼ੋਰ ਨਹੀਂ ਕਰਦਾ। ਇਸ ਲਈ ਮੈਂ ਇਹ ਕਹਿ ਰਿਹਾ ਕਿ ਪਿਛਲੇ ਵਾਰ ਦੇ ਅਕੋਰਡਿੰਗ ਜਿਹੜੇ ਹੈ ਇਹ ਮੈਂ ਇਹ ਸਿਰਫ ਡਾਟਾ ਉਹਦੇ ਅਕੋਰਡਿੰਗ, ਬਾਕੀ ਜਿਹੜਾ ਹੈ ਇਹ ਹੁਣ ਦੇ ਡਾਟਾ ਅਕੋਰਡਿੰਗ ਮੈਂ ਇਹ ਚੀਜ਼ ਬੋਲ ਸਕਦਾ। ਕਲੀਅਰ? ਕਿਸੇ ਸਟੂਡੈਂਟ ਨੂੰ ਕੋਈ ਵੀ ਡਾਊਟ ਹੋਏ ਤਾਂ ਤੁਸੀਂ ਜਿਹੜਾ ਹੈ ਮੈਨੂੰ ਐਸੇ ਵੀਡੀਓ ਦੇ ਨੀਚੇ ਜਿਹੜਾ ਹੈ ਕਮੈਂਟ ਕਰ ਸਕਦੇ ਹੋ। ਕਮੈਂਟ ਕਰਕੇ ਤੁਸੀਂ ਆਪਦੇ ਜਿਹੜੇ ਹੈ ਸਕੋਰ ਦੱਸ ਸਕਦੇ ਹੋ। ਜੋ ਵੀ ਡਾਟਾ ਕਲੈਕਟ ਹੋਏਗਾ, ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਸਿਲੈਕਸ਼ਨ ਦੇ ਚਾਂਸਸ ਹੈ ਜਾਂ ਨਹੀਂ ਹੈ, ਫਿਜ਼ੀਕਲ ਦੀ ਤਿਆਰੀ ਕਰੀਏ ਜਾਂ ਨਾ ਕਰੀਏ, ਸਾਰੇ ਜਿਹੜੇ ਡਾਊਟ ਹੈ ਉਹ ਤੁਹਾਡੇ ਕਲੀਅਰ ਕਰ ਦਿੱਤੇ ਜਾਣਗੇ। ਸਾਰੇ ਡਾਊਟ ਜਿਹੜੇ ਹੈ ਉਹ ਤੁਹਾਡੇ ਕਲੀਅਰ ਕਰ ਦਿੱਤੇ ਜਾਣਗੇ। ਬਸ ਕਮੈਂਟ ਕਰਕੇ ਜਿਹੜੇ ਹੈ ਆਪਣੇ ਸਕੋਰ ਜ਼ਰੂਰ ਦੱਸੋ, ਨਾਲ ਸਕੋਰ ਲਿਖਦੇ ਸਾਰ ਆਪਣੀ ਕੈਟਾਗਰੀ ਜ਼ਰੂਰ ਜ਼ਰੂਰ ਲਿਖਣਾ ਕਿ ਕੈਟਾਗਰੀ ਕਿਹੜੀ ਹੈ। ਠੀਕ ਹੈ? ਤੇ ਯਾਦ ਰੱਖਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਤੇ ਸ਼ੇਅਰ ਜ਼ਰੂਰ ਕਰਨਾ ਹੈ। ਸ਼ੇਅਰ ਕਿਹਨੂੰ ਕਰਨਾ ਹੈ? ਭੈਣ ਭਰਾ, ਮਿੱਤਰ, ਦੋਸਤ, ਯਾਰਾ ਬੇਲੀ, ਸਹੇਲੀਆਂ, ਭਾਬੀਆਂ ਨੂੰ, ਸਾਰਿਆਂ ਨੂੰ ਜਿਹੜਾ ਹੈ ਸ਼ੇਅਰ ਕਰਨਾ, ਜਿਨ੍ਹਾਂ ਨੇ Punjab Police Constable 2025 ਦਾ ਜਿਹੜਾ ਹੈ ਐਗਜ਼ਾਮ ਦਿੱਤਾ ਹੈ। ਉਹ ਪਹਿਲਾਂ ਤਾਂ ਆਪਣੀ ਸਕੋਰ ਕਾਰਡ ਚੈੱਕ ਕਰਨਾ, ਜਿਨ੍ਹਾਂ ਨੂੰ ਨਹੀਂ ਪਤਾ ਕਿ ਸਕੋਰ ਕਾਰਡ ਆ ਚੁੱਕਿਆ, ਸਕੋਰ ਕਾਰਡ ਤੇ ਦੇਖਣਾ ਕਿੰਨੇ ਸਕੋਰ ਜਿਹੜੇ ਹੈ ਤੁਹਾਡੇ ਬਣ ਰਹੇ ਆ। ਠੀਕ ਹੈ? ਤਾਂ ਫਿਰ ਤੋਂ ਦੱਸ ਰਿਹਾ ਹਾਂ ਕਿ 71 ਤੋਂ 75 ਵਾਲੇ ਬੱਚੇ ਬਹੁਤ ਜ਼ਿਆਦਾ ਹੈ, 75 ਤੋਂ 80 ਵਾਲੇ ਬੱਚੇ ਜਿਹੜੇ ਹੈ ਉਹ ਠੀਕ ਠਾਕ ਹੈ, ਤੇ 80 ਤੋਂ 85 ਵਾਲੇ ਬੱਚੇ ਜਿਹੜੇ ਹੈ ਉਹ ਬਹੁਤ ਘੱਟ ਹੈ। ਠੀਕ ਹੈ? 85 ਤੋਂ ਉੱਚੇ ਵਾਲਾ, ਉੱਤੇ ਨੰਬਰ ਵਾਲਾ ਤਾਂ ਸਿਰਫ ਔਰ ਸਿਰਫ ਉਹ ਵੀ ਇੱਕ YouTube ਦੀ ਵੀਡੀਓ ਦੇ ਉੱਪਰ ਮੇਰੇ ਕਿਸੇ ਬੱਚੇ ਨੇ ਕਮੈਂਟ ਕੀਤਾ ਸੀ ਕਿ ਮੇਰੇ 86 ਕੇ 87 ਬਣ ਰਹੇ, ਅਦਰਵਾਈਜ਼ ਇਸ ਉੱਪਰ ਮੇਰੇ ਜਾਣਕਾਰ ਦੇ ਵਿੱਚ ਕਿਸੇ ਦੇ ਨੰਬਰ ਨਹੀਂ ਹੈ, ਜਨਰਲ ਕੈਟਾਗਰੀ ਹੋਏ ਚਾਹੇ OBC ਹੋਏ। ਕਲੀਅਰ? ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਆਪਣੇ ਸਕੋਰ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇੱਕ ਮੈਂ ਲਿੰਕ ਪਾ ਰਿਹਾ ਹਾਂ, ਤੁਸੀਂ ਉਸ ਲਿੰਕ ਨੂੰ ਜਿਹੜਾ ਹੈ ਕਲਿੱਕ ਕਰਕੇ ਜਿਹੜਾ ਹੈ ਜੁਆਇਨ ਕਰ ਸਕਦੇ ਹੋ ਇਹੋ ਜਿਹੀ ਹੋਰ ਵੀਡੀਓ ਲਈ। Batra Coaching Classes ਬਿਲਕੁਲ ਨਵਾਂ ਚੈਨਲ ਹੈ, ਤੁਹਾਡੀ ਸਪੋਰਟ ਚਾਹੀਦੀ ਹੋਏਗੀ ਤਾਂ ਤੁਸੀਂ ਜਿਹੜਾ ਹੈ ਚੈਨਲ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ Telegram channel Batra Coaching Classes ਨੂੰ ਜੁਆਇਨ ਕਰ ਸਕਦੇ ਹੋ, ਕਮੈਂਟ ਦੇ ਵਿੱਚ ਅਪਲੋਡ ਕਰ ਰਿਹਾ ਮੈਂ। ਠੀਕ ਹੈ? ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਹੈ ਸੈਸ਼ਨ ਵਧੀਆ ਲੱਗਿਆ ਹੋਵੇਗਾ, ਇਹ ਜਿਹੜਾ ਹੈ ਇਨਫੋਰਮੇਸ਼ਨ ਜਿਹੜੀ ਹੈ ਵਧੀਆ ਲੱਗੀ ਹੋਵੇਗੀ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ। Okay, thank you, thank you so much.